ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਸਾਰੇ ਜਾਣੇ ਠੀਕ ਆਂ। ਤੇ ਸਭ ਤੋਂ ਪਹਿਲਾਂ ਤੇ ਤੁਹਾਨੂੰ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੀ ਤੇ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਤੁਸੀਂ ਵੀ ਸਾਰੇ ਜਾਣੇ ਵਿਸਾਖੀ ਵੇਖਣ ਜਾਓ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਓ, ਹਨਾ, ਤੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਓ। ਨਾਲੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਆ ਤੇ ਆਪਾਂ ਵੀ ਫਿਰ ਚੱਲੇ ਆਂ ਜੀ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵਲੋਗ ਦੇ ਵਿੱਚ ਵੀ ਸਾਡੇ ਪਿੰਡ ਜਿਹੜਾ ਗੁਰਦੁਆਰਾ ਭਾਈ ਮੰਝ ਸਾਹਿਬ ਜੀ, ਉੱਥੇ ਪਹਿਲੀ ਵਿਸਾਖੀ ਦਾ ਜਿਹੜਾ ਮੇਲਾ ਵਾ, ਉਹ ਹੁਣ ਲੱਗਣ ਜਾ ਰਿਹਾ ਵਾ, ਹਨਾ। ਪਹਿਲਾਂ ਉੱਥੇ ਸਰੋਵਰ ਨਹੀਂ ਸੀ ਤੇ ਹੁਣ ਸਰੋਵਰ ਜਿਹੜਾ ਵਾ ਬਣ ਗਿਆ ਵਾ ਤੇ ਉਹਦੇ ਵਿੱਚ ਜਲ ਵੀ ਪਾ ਤਾ ਵਾ। ਤੇ ਅੱਜ ਆਪਾਂ ਚੱਲੇ ਆਂ ਜੀ ਤਿੰਨੇ ਜਾਣੇ ਗੁਰਦੁਆਰਾ ਭਾਈ ਮੰਝ ਸਾਹਿਬ ਤੇ ਨਾਲੇ ਕਰਾਂਗੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਵੀ ਸਾਰਿਆਂ ਨੂੰ ਕਰਵਾਉਂਦੇ ਆਂ। ਤੇ ਚੱਲੀਏ ਫਿਰ ਜਾ ਕੇ ਤੇ ਨਤਮਸਤਕ ਹੋਈਏ ਨਾ ਪਰਮਾਤਮਾ ਜੀ ਦੇ ਅੱਗੇ। ਤੇ ਚੱਲੀਏ ਫਿਰ?
ਚਲੋ।
ਚਲੋ ਜੀ, ਆਜੋ ਫਿਰ ਤੁਹਾਨੂੰ ਵੀ ਦਿਖਾਉਂਦੇ ਆਂ, ਠੀਕ ਆ, ਪਹਿਲੀ ਵਿਸਾਖੀ ਸਾਡੇ ਪਿੰਡ ਦੀ। ਇੱਧਰਲੀ ਸਾਈਡ ਤੇ ਜਿਹੜਾ ਵਾ ਸਰੋਵਰ ਹੈ ਗੁਰਦੁਆਰਾ ਸਾਹਿਬ ਜੀ ਦਾ, ਤੇ ਆਜੋ ਦੇਖੀਏ। ਕਾਫੀ ਦੇਰ ਦਾ ਬਣਿਆ ਸੀ ਵੈਸੇ ਤੇ ਪਰ ਇਹ ਆ ਕਿ ਜਲ ਨਹੀਂ ਸੀ ਉਦੋਂ ਪਾਇਆ, ਹੁਣ ਜਿਹੜਾ ਜਲ ਵਾ ਉਹ ਪਾ ਦਿੱਤਾ ਵਾ। ਤੇ ਵੈਸੇ ਦਵਾਰ ਜਿਹੜਾ ਵਾ ਇੱਧਰਲੀ ਸਾਈਡ ਤੋਂ ਸ਼ੁਰੂ ਹੁੰਦਾ ਵਾ ਗੁਰਦੁਆਰਾ ਸਾਹਿਬ ਜੀ ਦਾ, ਤੇ ਇੱਧਰੋਂ ਤਾਂਹ ਨੂੰ ਜਾਇਆ ਕਰੂ ਸੰਗਤ। ਪਰ ਇਹ ਆ ਕਿ ਅਜੇ ਇਹਨੂੰ ਤੋੜ ਤੋੜ ਦਿੱਤਾ ਵਾ, ਕਹਿੰਦੇ ਦੁਬਾਰਾ ਤੋਂ ਬਣਾਉਣੀਆਂ ਵਾ ਪੌੜੀਆਂ, ਤੇ ਵੇਖੋ ਹੁਣ ਕਦੋਂ ਤੋਂ ਬਣਦੀਆਂ ਵਾ। ਪਹਿਲਾਂ ਬਣੀਆਂ ਹੀ ਆ, ਹੁਣ ਜਿਹੀ ਜਿਹੜਾ ਵਾ ਕੀਤਾ ਵਾ ਇਹਨਾਂ ਨੇ ਸਾਰਾ ਹੀ। ਬਾਕੀ ਇੱਧਰੋਂ ਤਾਂਹ ਨੂੰ ਦੀਵਾਰ ਬਣਾਉਣਗੇ ਜਾਣ ਦਾ। ਤੇ ਇੱਧਰਲੀ ਸਾਈਡ ਤੇ ਆਪਣੇ ਸਰੋਵਰ। ਲਓ ਜੀ, ਇਸ਼ਨਾਨ ਕਰਨ ਵਾਸਤੇ। ਤੇ ਹੁਣ ਹਰ ਸਾਲ ਇੱਥੇ ਵੀ ਵਿਸਾਖੀ ਦਾ ਦਿਹਾੜਾ ਜਿਹੜਾ ਲੱਗਿਆ ਕਰੂਗਾ। ਤੇ ਉਧਰਲੀ ਸਾਈਡ ਤੇ ਬੀਬੀਆਂ ਦਾ ਤੇ ਇੱਧਰਲੀ ਸਾਈਡ ਤੇ ਬੰਦੇ ਜਿਹੜੇ ਆ ਇਸ਼ਨਾਨ ਕਰ ਸਕਦੇ ਆ। ਲਓ ਜੀ, ਅਜੇ ਮੱਛੀਆਂ ਨਹੀਂ ਪਾਈਆਂ ਮੈਨੂੰ ਲੱਗਦਾ ਇਹਦੇ ਵਿੱਚ, ਹਨਾ? ਪਾਉਣਗੇ ਬਾਕੀ, ਹੋ ਸਕਦਾ ਵਾ। ਨਹੀਂ, ਅਜੇ ਨਹੀਂ ਪਾਈਆਂ ਹੋਣੀਆਂ, ਅਜੇ ਪਾਉਣਗੇ, ਚਾਲੂ ਹੀ ਕੀਤਾ ਅਜੇ। ਬਾਕੀ ਸੰਗਤਾਂ ਆਉਣ ਡੀਆਂ ਵਾ ਜੀ ਹੁੰਮ ਹੁਮਾ ਕੇ। ਤੇ ਕਿੰਨਾ ਚਾਅ ਜਿਹਾ ਚੜ੍ਹਨ ਡਿਆ ਨਾ ਆਪਣੇ ਗੁਰਦੁਆਰਾ ਸਾਹਿਬ ਨੂੰ ਵਿਸਾਖੀ ਲੱਗਿਆ ਕਰਨੀ ਆ। ਆਹੋ, ਤੇ ਚਾਅ ਜਿਹਾ ਹਨਾ ਉਹ ਚੜ੍ਹਨ ਡਿਆ। ਚਲੋ ਵਧੀਆ। ਪੰਜਾਂ ਗੁਰਦੁਆਰਿਆਂ ਦਾ ਜਿਹੜਾ ਵਾ ਜਲ ਲਿਆ ਕੇ ਇਹਦੇ ਵਿੱਚ ਪਾਇਆ ਵਾ ਤੇ ਫਿਰ ਆਰੰਭ ਕੀਤਾ ਵਾ, ਫਿਰ ਇਹਦੀ ਉਸਾਰੀ ਕਰਵਾਈ ਆ ਅਰਦਾਸ ਕਰਕੇ। ਤੇ ਬਹੁਤ ਹੀ ਸੋਹਣਾ ਸਰੋਵਰ ਵੇਖਣ ਨੂੰ ਲੱਗਣ ਡਿਆ ਵਾ, ਬਹੁਤ ਹੀ ਸੋਹਣਾ ਜਲ। ਆਪਾਂ ਗੁਰਦੁਆਰਾ ਸਾਹਿਬ ਭਾਈ ਮੰਝ ਸਾਹਿਬ ਤੇ ਇੱਧਰ ਆਪਣੇ ਗੁਰਮਤਿ ਸਮਾਗਮ ਵੀ ਹੋਇਆ ਸੀ ਕੱਲ੍ਹ, ਰਾਤ ਵੀ ਹੈਗਾ ਸੀ ਤੇ ਅੱਜ ਵੀ ਸ਼ਾਇਦ ਹੋਊਗਾ ਜ਼ਰੂਰ। ਤੇ ਇਹ ਆ ਜੀ ਸਾਡੇ ਪਿੰਡ ਦਾ ਗੁਰਦੁਆਰਾ, ਗੁਰਦੁਆਰਾ ਭਾਈ ਮੰਝ ਸਾਹਿਬ। ਤੇ ਚੱਲੀਏ ਹੁਣ ਆਪਾਂ ਮੱਥਾ ਟੇਕੀਏ ਤੇ ਤੁਹਾਨੂੰ ਵੀ ਰੌਣਕਾਂ ਜਿਹੜੀਆਂ ਵਾ ਦਿਖਾਉਂਦੇ ਆ ਤੇ ਮਹਾਰਾਜ ਦੇ ਦਰਸ਼ਨ ਜਿਹੜੇ ਕਰਵਾਉਂਦੇ ਆ। ਆਜੋ।
ਜਿਸ ਤਰ੍ਹਾਂ ਇਹਨਾਂ ਨੂੰ ਟਾਈਮ ਦਿੱਤਾ ਜਾਵੇ ਔਰ ਇਹਨਾਂ ਨੂੰ ਇਹ ਸਮਾਂ ਦਿੱਤਾ ਜਾਵੇ ਆਪਣੇ ਇਲਾਕੇ ਵਿੱਚ, ਤੇ ਇਹ ਉਹਨਾਂ ਨਾਲੋਂ ਘੱਟ ਨਹੀਂ। ਇਹ ਪ੍ਰਬੰਧਕਾਂ ਦਾ ਪ੍ਰਬੰਧ ਹੈ। ਸੰਗਤਾਂ ਦੀ ਜੋ ਅੰਦਰ ਦੀ ਭੁੱਖ ਹੈ, ਉਹਨੂੰ ਪੂਰਾ ਕਰਨ ਵਾਸਤੇ, ਆਤਮਾ ਦੀ ਭੁੱਖ ਨੂੰ ਪੂਰਾ ਕਰਨ ਵਾਸਤੇ ਕੀਰਤਨ ਹੈ, ਕਥਾ ਹੈ। ਢਾਡੀ
ਬੋਲਿਆ, ਖਾਲੀ ਨਾ ਜਾਏ ਕੋਈ ਆਤਮਾ, ਖਾਲੀ ਨਾ ਜਾਏ ਕੋਈ ਆਤਮਾ, ਡੰਕਾ ਵਜਾਇਆ ਜਾ ਰਿਹਾ। ਗੁਰੂਆਂ ਦੇ ਕੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ।
ਆਹ ਜੀ ਲੰਗਰ ਹਾਲ ਸਾਡੇ ਗੁਰਦੁਆਰਾ ਸਾਹਿਬ ਜੀ ਦਾ, ਤੇ ਇੱਧਰ ਲੰਗਰ ਹਾਲ ਹੋਰ ਜਿਹੜਾ ਐਕਸਟੈਂਡ ਕਰ ਦਿੱਤਾ ਗਿਆ, ਹੋਰ ਵਧਾ ਦਿੱਤਾ ਵਾ। ਤੇ ਜਦੋਂ ਮੇਲਾ ਹੁੰਦਾ ਨਾ ਸਾਡੇ ਇੱਥੇ, ਉਦੋਂ ਬਹੁਤ ਹੀ ਜ਼ਿਆਦਾ ਸੰਗਤ ਹੁੰਦੀ ਆ ਤੇ ਫਿਰ ਇੱਥੇ ਬਹੁਤ ਰਸ਼ ਪੈ ਜਾਂਦਾ ਵਾ। ਇਸ ਕਰਕੇ ਬਾਬਿਆਂ ਨੇ ਨਾ ਆਹ ਲੰਗਰ ਹਾਲ ਜਿਹੜਾ ਵਾ ਹੋਰ ਵਧਾ ਦਿੱਤਾ ਅਗਾਂਹ ਨੂੰ, ਹਨਾ। ਬਾਕੀ ਕੰਮ ਚੱਲ ਰਿਹਾ ਵਾ ਗੁਰਦੁਆਰਾ ਸਾਹਿਬ ਜੀ ਦਾ, ਤੇ ਅਜੇ ਹੋਰ ਕੰਮ ਜਿਹੜਾ ਵਾ ਉਹ ਹੋਣ ਵਾਲਾ ਵਾ ਨਾ। ਪੱਥਰ ਪੁੱਥਰ ਲੱਗਣ ਡਿਆ ਵਾ ਪੂਰਾ, ਤੇ ਅਜੇ ਗੁਰਦੁਆਰਾ ਹੋਰ ਜਿਹੜਾ ਵਾ ਬਣਨਾ ਵਾ, ਤਿਆਰ ਹੋਣਾ ਵਾ। ਇੱਧਰਲੀ ਸਾਈਡ ਤੋਂ ਫਿਰ ਇੱਧਰਲੀ ਸਾਈਡ ਤੋਂ ਆਇਆ ਕਰਾਂਗੇ ਸਾਰੇ ਜਾਣੇ, ਹਨਾ। ਉੱਧਰ ਵਾਲੀ ਸਾਈਡ ਜਿਹੜੇ ਅਸੀਂ ਆਉਂਦੇ ਆ, ਉਹ ਪਿੰਡ ਵਾਲੇ ਆ, ਉੱਧਰਲੀ ਸਾਈਡ ਤੋਂ ਪਿੰਡ ਵਾਲੇ ਆਉਂਦੇ ਆ। ਤੇ ਇੱਧਰਲੀ ਸਾਈਡ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਜਾਂਦੀਆਂ ਜਾਂ ਜਿਹੜੀਆਂ ਇੱਧਰੋਂ ਆਉਂਦੀਆਂ, ਉਹ ਫਿਰ ਇੱਧਰਲੀ ਸਾਈਡ ਤੋਂ ਆਉਂਦੀਆਂ। ਤੇ ਆਹ ਇੱਧਰਲੀ ਸਾਈਡ ਤੇ ਪੱਥਰ ਲੱਗ ਚੁੱਕਾ ਵਾ, ਹਨਾ, ਕਿੰਨਾ ਸੋਹਣਾ ਲੱਗਣ ਡਿਆ ਪੱਥਰ। ਤੇ ਇੱਧਰ ਪ੍ਰਸ਼ਾਦਾ ਪਾਣੀ ਚੱਲ ਰਿਹਾ ਵਾ, ਤੇ ਪ੍ਰਸ਼ਾਦਾ ਪਾਣੀ ਆਪਾਂ ਵੀ ਛਕਦੇ ਆਂ ਤੇ ਤੁਹਾਨੂੰ ਵੀ। ਚਲੋ, ਇੱਥੇ ਮੇਲੇ ਦੇ ਉੱਤੇ ਵੀ ਇੱਥੇ ਹੀ ਲੱਗਦਾ ਵਾ ਪ੍ਰਸ਼ਾਦਾ ਪਾਣੀ, ਤੇ ਵੈਸੇ ਵੀ ਜੇ ਹੋਲੀਆਂ ਦਾ ਮੇਲੇ ਹੋਣ, ਉੱਥੇ ਵੀ ਲੰਗਰ ਜਿਹੜੇ ਆ ਇੱਥੇ ਹੀ ਲੱਗਦੇ ਆ। ਹੁਣ ਅਸੀਂ ਆਪਣੇ ਨਾਨਕੇ ਫੈਮਿਲੀ ਦੇ ਨਾਲ ਸ਼੍ਰੀ ਦਮਦਮਾ ਸਾਹਿਬ ਆਏ ਹਾਂ ਦਰਸ਼ਨ ਕਰਨ ਵਾਸਤੇ, ਤੇ ਇੱਧਰ ਨਾਲ ਮੰਮੀ ਜੀ, ਤੇ ਟੇਕਦੇ ਆਂ ਹੁਣ ਮੱਥਾ ਤੇ ਚੱਲਦੇ ਆਂ ਅੰਦਰ, ਤੁਹਾਨੂੰ ਵੀ ਦਰਸ਼ਨ ਜਿਹੜੇ ਆ ਕਰਵਾਉਂਦੇ ਆਂ। ਤੇ ਆ ਜਾਓ ਫਿਰ। ਇਹ ਆ ਜੀ ਦਮਦਮਾ ਸਾਹਿਬ ਗੁਰਦੁਆਰਾ, ਇਹ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ। ਤੇ ਇਹ ਜ਼ਿਆਦਾਤਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਜਾਣਿਆ ਜਾਂਦਾ ਵਾ ਤੇ ਜਿਹੜਾ ਸ਼ਹਿਰ ਦਾ ਨਾਮ ਆ, ਉਹ ਵੀ ਸ਼੍ਰੀ ਹਰਗੋਬਿੰਦਪੁਰ ਰੱਖਿਆ ਹੈਗਾ ਤੇ ਇਸ ਕਰਕੇ ਸ਼ਹਿਰ ਦਾ ਨਾਮ ਵੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਜਿਹੜਾ ਵਾ ਉਹ ਲਿਆ ਜਾਂਦਾ ਵਾ, ਹਨਾ, ਸ਼੍ਰੀ ਹਰਗੋਬਿੰਦ ਸਾਹਿਬ। ਤੇ ਇੱਥੇ ਫਿਰ ਆਪਾਂ ਗੁਰਦੁਆਰਾ ਭਾਈ ਮੰਝ ਸਾਹਿਬ ਤੋਂ ਇੱਥੇ ਦਰਸ਼ਨ ਕਰਨ ਵਾਸਤੇ ਆਏ ਤੇ ਇੱਥੋਂ ਫਿਰ ਅਸੀਂ ਆਪਣੇ ਨਾਨਕਿਆਂ ਨੂੰ ਲਿਆ ਨਾਲ ਤੇ ਆਪਣੇ ਵੀ ਹੁਣ ਗੁਰਦੁਆਰਾ ਭਾਈ ਮੰਝ ਸਾਹਿਬ ਜੀ ਸਰੋਵਰ ਬਣ ਗਿਆ ਵਾ, ਤਿਆਰੀ ਹੋ ਗਈ ਆ, ਉਸਾਰੀ ਹੋ ਗਈ ਆ। ਹੁਣ ਉੱਥੇ ਵੀ ਇਦਾਂ ਹੀ ਜਿਹੜੇ ਦੀਵਾਨ ਸਜਿਆ ਕਰਨਗੇ। ਸੋ ਰੌਣਕਾਂ ਲੱਗਿਆ ਕਰਨਗੀਆਂ ਹੁਣ ਉੱਥੇ ਵੀ ਹਰ ਸਾਲ। ਇੱਥੇ ਤੇ ਬਹੁਤ ਹੀ ਜ਼ਿਆਦਾ ਰੌਣਕ ਲੱਗਦੀ ਆ। ਕੋਈ ਵੀ ਜਦੋਂ ਮੰਨ ਲਓ ਜਿੱਦਾਂ ਓਕੇਸ਼ਨ ਹੁੰਦਾ ਨਾ, ਤੇ ਇੱਥੇ ਵੀ ਬਹੁਤ ਰੌਣਕ ਲੱਗਦੀ ਆ। ਜਿੱਦਾਂ ਅੱਜ ਵਿਸਾਖੀ ਆ, ਸਭ ਤੋਂ ਪਹਿਲਾਂ ਇੱਥੇ ਆਉਂਦੇ ਹੁੰਦੇ ਸੀਗੇ, ਆਪਣੇ ਪਿੰਡੋਂ ਵੀ ਜਿਹੜੇ ਆ ਸਾਰੇ ਇੱਥੇ ਆਉਂਦੇ ਹੁੰਦੇ ਸੀਗੇ ਵਿਸਾਖੀ ਦੇਖਣ। ਤੇ ਹੁਣ ਤੇ ਸ਼ਾਮ ਦਾ ਵੇਲਾ ਹੋ ਗਿਆ ਵਾ ਤੇ ਹੁਣ ਤੇ ਥੋੜ੍ਹੀ ਜਿਹੀ ਚਲੋ ਰੌਣਕ ਘਟ ਗਈ ਆ, ਪਰ ਦੁਪਹਿਰੇ ਬਹੁਤ ਹੀ ਜ਼ਿਆਦਾ ਸੀ ਤੇ ਮੱਥਾ ਨਹੀਂ ਸੀ ਟੇਕਿਆ ਜਾਂਦਾ। ਇੱਥੇ ਤੁਸੀਂ ਦੇਖ ਸਕਦੇ ਆ, ਇੱਥੇ ਕੜਾਹ ਪ੍ਰਸ਼ਾਦ ਹੁੰਦਾ ਵਾ ਤੇ ਇੱਥੇ ਕੜਾਹ ਪ੍ਰਸ਼ਾਦ ਲੈ ਕੇ ਤੇ ਫਿਰ ਇੱਥੋਂ ਲੈਂਦੇ ਆ। ਤੇ ਇੱਧਰਲੀ ਸਾਈਡ ਤੇ ਕਾਫੀ ਜ਼ਿਆਦਾ ਜਿਹੜੀ ਸੀ ਸੰਗਤ ਇੱਥੇ ਪਹਿਲਾਂ ਲੱਗੇ ਸੀਗੇ, ਆਪਣੇ ਜੋੜੇ ਜਮ੍ਹਾਂ ਕਰਦੇ ਸੀਗੇ, ਤੁਸੀਂ ਦੇਖ ਸਕਦੇ ਹੋ। ਹੁਣ ਬਹੁਤ ਹੀ ਜਿਹੜਾ ਰਸ਼ ਘਟ ਗਿਆ ਵਾ, ਹਨਾ। ਤੇ ਇੱਧਰਲੀ ਸਾਈਡ ਤੇ ਦੁਕਾਨਾਂ ਲੱਗੀਆਂ। ਲਓ ਜੀ, ਇਹ ਗੁਰਦੁਆਰਾ ਸਾਹਿਬ ਦੀ ਆਊਟਸਾਈਡ ਸਾਈਡ ਵਾ ਤੇ ਇੱਧਰ ਦੁਕਾਨਾਂ ਵਗੈਰਾ ਲੱਗੀਆਂ ਵਾ ਤੇ ਇੱਧਰ ਲੰਗਰ ਹਾਲ ਆ। ਆਪਾਂ ਵੀ ਗੁਰੂ ਦਾ ਲੰਗਰ ਛਕਦੇ ਆਂ।
ਸ੍ਰੀ ਵਾਹਿਗੁਰੂ। ਨੈਕ ਨ ਆਵੈ, ਜਾਗਤ ਜੋਤ ਜਪੈ ਨਿਸਵਾਸ, ਜਾਗਤ ਜੋਤ ਜਪੈ ਨਿਸਵਾਸ। ਪੂਰਨ ਜੋਤ ਜਗੈ ਘਟ ਮੈਂ, ਖਾਲਸ ਤਾਹੇ ਨਿਖਾਲਸ ਜਾਇ, ਖਾਲਸ ਤਾਹੇ ਨਿਖਾਲਸ ਜਾਇ, ਜਾਗਤ ਜੋਤ ਜਪੈ ਨਿਸਵਾਸ, ਜਾਗਤ ਜੋਤ ਜਪੈ ਨਿਸਵਾਸ।